ਇੱਥੇ ਆਜ਼ਾਦ ਉਮੀਦਵਾਰ ਬਣ ਕੇ ਆ ਗਿਆ। ਦੇਖੋ, ਮੈਂ ਕਿਸੇ ਦੇ ਖਿਲਾਫ ਨਹੀਂ ਹੈ, ਨਾ ਮੈਂ ਕਿਸੇ ਦਾ ਖਿਲਾਫ ਕਹਿਣਾ ਚਾਹਣਾ, ਪਰ ਇੱਕ ਗੱਲ ਮੈਂ ਕਹਿਣੀ ਚਾਹਣਾ। ਕਈ ਮੇਰੇ ਮਨ 'ਚ ਸਵਾਲ ਹੈ ਜਿਹੜੇ ਮੇਰੇ ਮਨ 'ਚ ਆਏ, ਮੈਂ ਤੁਹਾਡੇ ਵੀ ਹੋਣੇ ਆ, ਪਰ ਤੁਸੀਂ ਆਪਣੇ ਅੱਜ ਪੁੱਛੇ ਨਹੀਂ। ਮੈਂ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਘਰੇ ਜਾ ਕੇ ਜਿਹੜੇ ਮੈਂ ਸਵਾਲ ਮੇਰੇ ਮਨ 'ਚ ਹੈ, ਸ਼ਾਇਦ ਤੁਹਾਡੇ ਵੀ ਹੋਣ, ਉਹਨਾਂ ਦਾ ਜਵਾਬ ਲੱਭਿਓ। ਉਹ ਜਵਾਬ ਕੀ ਹੈ? ਦੇਖੋ, ਜਿਹੜਾ ਇਨਸਾਨ ਧਰਮ ਦਾ ਪ੍ਰਚਾਰ ਕਰਦਾ, ਉਹਦਾ ਸਤਿਕਾਰ ਆਪਾਂ ਸਾਰਿਆਂ ਨੂੰ ਕਰਨਾ ਚਾਹੀਦਾ। ਜਿਹੜਾ ਬੰਦਾ ਅੰਮ੍ਰਿਤ ਛਕਾਉਂਦਾ, ਉਹਦਾ ਸਤਿਕਾਰ ਸਾਰਿਆਂ ਨੂੰ ਕਰਨਾ ਚਾਹੁੰਦਾ। ਮੈਂ ਕਹਿੰਦਾ ਭਾਵੇਂ ਸਾਡੇ ਕਿਤੇ ਵੀ ਆ ਜਾਏ, ਮੈਂ ਅੱਗੇ ਹੋ ਕੇ ਉਹਦਾ ਸਤਿਕਾਰ ਕਰੂੰਗਾ। ਪਰ ਇੱਕਦਮ ਇੱਕਦਮ ਤੁਸੀਂ ਸਿਆਸਤ ਚ ਆ ਜਾਓ। ਮੈਂ ਤੁਹਾਨੂੰ ਪੰਜ ਛੇ ਮੇਰੇ ਸਵਾਲ ਹੈ। ਕੋਈ ਜਾਣਦਾ ਕਿ ਉਹ ਵੀਰ 2 ਸਾਲ ਪਹਿਲੇ ਕਿੱਥੇ ਸੀ? 2 ਸਾਲ ਪਹਿਲੇ ਕਿੱਥੇ ਸੀ? ਕੀ ਕਰਦਾ ਸੀ? ਉਹ ਕੋਈ ਜਵਾਕ ਨਹੀਂ ਸੀ, 28-30 ਸਾਲ ਦਾ ਬੰਦਾ ਸੀ। ਕੀ ਉਹਦੇ ਬਾਲ ਸੀ? ਕੀ ਉਹ ਪਾਠ ਕਰਦਾ ਸੀ? ਇੱਕਦਮ ਜਹਾਜ਼ ਤੋਂ ਆਉਂਦਾ, ਬਾਲ ਕੱਟੇ ਹੁੰਦੇ ਆ, ਜੀਨਾਂ ਪਾਈਆਂ ਹੁੰਦੀਆਂ, ਆ ਕੇ ਇੱਕਦਮ ਕਹਿੰਦਾ ਮੈਂ ਅੰਮ੍ਰਿਤ ਛਕ ਲਿਆ, ਚੋਲਾ ਪਾ ਲਿਆ। ਉਹਦੇ ਬਾਅਦ ਕਿਤੇ ਕਹਿੰਦਾ ਖਾਲਿਸਤਾਨ ਚਾਹੀਦਾ, ਕਿਤੇ ਕੁਛ ਚਾਹੀਦਾ। ਇੱਕ ਸਾਲ ਪਹਿਲੇ ਕੀ ਉਹ ਜ਼ਿਆਦਾ ਪੰਥਕ ਹੈ ਕਿ ਅਕਾਲੀ ਦਲ ਪਾਰਟੀ, ਜਿਹੜੀ ਪੰਥ ਦੀ ਨੁਮਾਇੰਦਾ, 103 ਸਾਲ ਪੁਰਾਣੀ ਪਾਰਟੀ? ਵਿਰਸਾ ਸੋਹਣੇ ਦਾ ਮੈਨੂੰ ਲੱਗਦਾ ਅੰਮ੍ਰਿਤ ਛਕਾ 13 ਸਾਲ ਦਾ ਸੀ ਜੋ ਵਿਰਸੇ ਨੇ ਅੰਮ੍ਰਿਤ ਛਕਿਆ। ਆ ਜ਼ਿਆਦਾ ਗੁਰਸਿੱਖ ਹੈ ਕਿ ਜਿਹੜਾ ਇੱਕ ਮਿਸਾਲ ਪਹਿਲੇ ਹੀ ਜਿਹਨੇ ਅੰਮ੍ਰਿਤ ਛਕਿਆ, ਹਲੇ ਵੀ ਪਤਾ ਨਹੀਂ ਕਿੱਥੋਂ ਆਇਆ। ਜੇ ਕੋਈ ਬੰਦਾ ਖਾਲਿਸਤਾਨ ਕਹੇ, ਫਿਰ ਹਿੰਦੁਸਤਾਨ ਦੀ ਸਰਕਾਰ ਨੇ ਆਉਣ ਕਿਉਂ ਦਿੱਤਾ? ਇੱਕਦਮ ਆਏ। ਮੈਂ ਤੁਹਾਨੂੰ ਇੱਕ ਹੋਰ, ਆ ਮੇਰਾ ਇੱਕ ਪਹਿਲਾ ਸਵਾਲ ਹੈ। ਦੂਜਾ ਸਵਾਲ, ਤੁਸੀਂ ਗੁਰੂ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਖੜਦੇ ਆਂ ਕਿ ਆਪਣੇ ਗੁਰੂ ਦੀ ਤਰਫ ਕੋਈ ਦੇਖ ਨਾ ਸਕੇ। ਕੀ ਤੁਸੀਂ ਆਪਣੇ ਗੁਰੂ ਨੂੰ ਥਾਣੇ 'ਚ ਲੈ ਕੇ ਜਾਓਗੇ? ਉਹਨਾਂ ਪਿੱਛੇ ਅੱਗੇ ਲੈ ਕੇ ਜਾ ਕੇ ਆਪਣੇ ਗੁਰੂ ਸਾਹਿਬਾਨ ਨੂੰ ਢਾਲ ਬਣਾਓਗੇ? ਦੂਜਾ ਸਵਾਲ, ਕਾਗਜ਼ ਇੱਕਦਮ ਕਿਵੇਂ ਦਾਖਲ ਹੋ ਗਏ? ਜਿਹੜਾ ਡਿਬਰੂਗੜ੍ਹ ਜੇਲ੍ਹ ਦਾ ਸੁਪਰਡੈਂਟ ਹੈ, ਉਹਨੂੰ ਕੀ ਲੋੜ ਪਈ ਹੈ ਕਿ ਇੱਥੋਂ ਦੇ ਜਿਹੜਾ ਆਪਣਾ ਦਫ਼ਤਰ ਹੈ, ਆਪਣਾ ਜਿਹੜਾ ਰਿਟਰਨਿੰਗ ਅਫਸਰ ਨੂੰ ਆਪ ਟੈਲੀਫੋਨ ਕਰੇ ਕਿ ਜਿਹੜੇ ਕਾਗਜ਼ ਠੀਕ ਕਰੇ ਆ ਸਾਰੇ, ਮੇਰੇ ਸਾਹਮਣੇ ਸਹੁੰ ਖਾਧੀ ਹੈ ਇਲੈਕਸ਼ਨ ਨੂੰ, ਇਹਦਾ ਕਾਗਜ਼ ਠੀਕ ਹੋਣੇ ਚਾਹੀਦੇ ਆ। ਉਹਨੂੰ ਕੀ ਲੋੜ ਹੈ?
ਜਿਹੜੀ ਵੱਡਾ ਸਵਾਲ ਮੇਰੇ ਮਨ 'ਚ ਆ ਰਿਹਾ ਹੈ, ਜਿਹੜਾ ਮੈਨੂੰ ਹਲੇ ਨਹੀਂ ਜਵਾਬ ਆ ਰਿਹਾ, ਜਿਹੜਾ ਬੰਦਾ ਦੇਸ਼ ਦੀ ਖਿਲਾਫ ਆਵਾਜ਼ ਉਠਾਏ ਜਾਂ ਕਹੇ ਮੈਂ ਖਾਲਸਾ ਚਾਹਣਾ ਹੈ, ਉਹਦਾ ਵਕੀਲ ਤਾਂ ਕੋਈ ਹੋ ਜਾ ਹੀ ਹੋਊਗਾ, ਪਰ ਉਹਨੇ ਰੱਖਿਆ ਰਾਜਦੇਵ ਬਰਨਾਲਾ ਵਕੀਲ, ਜਿਹੜਾ ਸਾਰੇ ਜਾਣਦੇ ਹੋ, ਭਾਵੇਂ ਤੁਸੀਂ ਗੂਗਲ ਕੱਲ ਅੱਜ ਜਾ ਕੇ ਕਰ ਲਿਓ, ਉਹ ਆਰਐਸਐਸ ਦਾ ਮਾਲਵੇ ਜ਼ੋਨ ਦਾ ਇੰਚਾਰਜ ਹੈ, ਆਰਐਸਐਸ ਦਾ ਮਾਲਵੇ ਜ਼ੋਨ ਦਾ ਜਿਹੜਾ ਵਕੀਲ ਹੈ, ਜਿਹਨੇ ਅਨਾਉਂਸ ਕੀਤਾ, ਜਿਹਨੇ ਸਾਰੇ ਕੀਤੇ। ਆਹ ਸਵਾਲ ਹੈ, ਜਵਾਬ ਦੇਣੇ ਚਾਹੀਦੇ ਹੈ। ਮੈਂ ਕੋਈ ਖਿਲਾਫ ਨਹੀਂ ਹੈ, ਧਰਮ ਦਾ ਪ੍ਰਚਾਰ ਕਰੋ, ਬਹੁਤ ਵਧੀਆ ਹੈ। ਨਹੀਂ, ਦੂਜੀ ਗੱਲ, ਅਕਾਲੀ ਦਲ ਦੇ ਲੀਡਰਸ਼ਿਪ ਐਨਐਸਏ ਚ ਰਹੀ, ਬਾਦਲ ਸਾਹਿਬ 16 ਸਾਲ ਐਨਐਸਏ ਚ ਰਹੇ ਹੈ, ਉਹਨਾਂ ਨੇ ਤਾਂ ਕਿਹਾ ਨਹੀਂ ਮੈਨੂੰ ਛੱਡ ਦਿਓ। ਤਾਮਿਲਨਾਡੂ ਜੇਲ੍ਹ ਚ, ਨਾਗਾਲੈਂਡ ਜੇਲ੍ਹ 3-3 ਸਾਲ ਬਾਦਲ ਸਾਹਿਬ ਰਹੇ। ਸਾਨੂੰ 6-6 ਮਹੀਨੇ ਮਿਲਣ ਨਹੀਂ ਦਿੰਦੇ ਸੀ, 6-6 ਮਹੀਨੇ। ਮੈਨੂੰ ਯਾਦ ਆ ਸਾਨੂੰ, ਅਸੀਂ 2-2 ਦਿਨ ਬਾਹਰ ਜੇਲ੍ਹ ਦੇ ਬੈਠੇ ਰਹਿੰਦੇ, ਮੈਂ ਤੇ ਮੇਰੇ ਮਾਤਾ ਜੀ, ਸਾਨੂੰ ਨਹੀਂ ਮਿਲਣ ਦਿੰਦੇ ਸੀ ਇੱਥੇ। ਤੇ ਬਾਦਲ ਸਾਹਿਬ ਨੇ ਕਿਤੇ ਨਹੀਂ ਕਿਹਾ ਮੈਨੂੰ ਛੱਡੋ। ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਜੇਲ੍ਹ ਸੀ, ਸਰਕਾਰ ਕਹਿੰਦੀ ਜੇ ਵਿਆਹ ਤੇ ਜਾਣਾ ਆਪਣੀ ਬੇਟੀ ਦੇ, ਤੁਸੀਂ ਸਾਨੂੰ ਦਰਖਾਸਤ ਦੇ ਦਿਓ ਪਰੋਲ ਦੀ, ਅਸੀਂ ਤੁਹਾਨੂੰ ਦੇ ਦਿੰਦੇ ਹਾਂ ਮੌਕਾ। ਬਾਦਲ ਸਾਹਿਬ ਕਹਿੰਦੇ ਜ਼ਿੰਦਗੀ 'ਚ ਅਕਾਲੀ ਦਲ ਦਾ ਅਸੂਲ ਹੈ ਕਿ ਨਾ ਅਸੀਂ ਪਰੋਲ ਮੰਨਦੇ ਆ, ਨਾ ਜ਼ਮਾਨਤ ਲਾਉਣੇ ਆ, ਭਾਵੇਂ 20 ਸਾਲ ਰੱਖ ਲਓ ਸਾਨੂੰ ਜੇਲ੍ਹ 'ਚ, ਸਾਨੂੰ ਕੋਈ ਫਿਕਰ ਨਹੀਂ। ਉਹ ਹੁੰਦੀ ਹੈ ਲੀਡਰਸ਼ਿਪ ਜਿਹੜੀ ਦੂਜਿਆਂ ਵਾਸਤੇ ਲੜਾਈ ਲੜਦੀ ਹੈ। ਮੇਰਾ ਵੀਰ ਤਾਂ ਕਹਿੰਦਾ ਹੈ ਕਿ ਮੈਨੂੰ ਸਾਲ ਹੀ ਨਹੀਂ ਹੋਇਆ, ਮੈਨੂੰ ਛੇਤੀ ਛੁਡਾਓ। ਉਹਨਾਂ ਪਰਿਵਾਰ ਲੱਗਿਆ ਤਾਂ ਮੋਰਚੇ ਲੈਣ ਕਿ ਸਾਨੂੰ ਛੁਡਾਓ ਤੁਸੀਂ। ਹੈਲੋ ਹੈਲੋ ਹੈਲੋ, ਆਪਣਿਆਂ ਨੂੰ ਛੁਡਾਉਣ ਨੂੰ ਲੜ ਰਹੇ ਹੋ, ਆਪਣੇ ਆਪ ਨੂੰ ਛੁਡਾਉਣ ਨੂੰ ਲੜ ਰਹੇ ਹੋ, ਤੇ ਜਿਹੜੇ ਬੰਦੀ ਸਿੱਖ 35 ਸਾਲ ਦੇ ਹੈ ਉਹਨਾਂ ਵਾਸਤੇ ਲੜਾਈ ਹੈ ਨਹੀਂ। ਮੈਨੂੰ ਯਾਦ ਹੈ, ਔਰ ਭਾਈ ਰਾਜੋਆਣਾ ਆ ਜਿਹੜੇ ਬੰਦੀ ਸਿੱਖਾਂ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਬੰਦੀ ਸਿੱਖ ਹੈ ਜਿਨ੍ਹਾਂ ਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਕਿਸੇ ਧਰਮ ਦੇ ਪਵਿੱਤਰ ਸਥਾਨ ਤੇ ਹਮਲਾ ਹੋ ਜੇ, ਉਹ ਧਰਮ ਦੇ ਲੋਕਾਂ ਨੂੰ ਸੱਟ ਵੱਜਣੀ ਵੱਜਣੀ ਹੈ। ਇਹਨਾਂ ਵਿਚਾਰਿਆਂ ਨੂੰ ਸੱਟ ਵੱਜੀ। ਨਾਲੇ 40 ਸਾਲ ਪਹਿਲੇ 1 ਜੂਨ ਨੂੰ ਹਜ਼ਾਰਾਂ ਕਾਨਪੁਰ, ਨਾਗਪੁਰ, ਦਿੱਲੀ, ਕਲਕੱਤਾ ਆਪਣੇ ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਅੱਗ ਲੱਗ ਕੇ ਮਾਰ ਦਿੱਤਾ ਗਿਆ, ਸਾੜ ਦਿੱਤਾ ਗਿਆ ਕਾਂਗਰਸ ਨੇ। ਹਲੇ ਤੱਕ ਇੱਕ ਨਹੀਂ ਬੰਦਾ ਜੇਲ੍ਹ 'ਚ ਕੀਤਾ। ਆ ਜਜ਼ਬਾਤ ਭੜਕੇ ਤੇ ਉਹਨਾਂ ਨੇ ਕੋਈ ਕੰਮ ਕਰ ਲਏ।
ਉਹ ਐ ਨਹੀਂ ਕਹਿੰਦੇ ਕਿ ਸਾਨੂੰ ਛੱਡ ਦਿਓ। ਉਹਨਾਂ ਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ। ਜਿਹਨੂੰ 20 ਸਾਲ ਦੀ ਸਜ਼ਾ ਹੈ, ਉਹ 34 ਸਾਲ ਕਰੀਬ ਬੈਠਾ ਹੈ, ਪਰ ਹਲੇ ਵੀ ਨਹੀਂ ਛੱਡਦੇ। ਅਸੀਂ ਕਹਿ ਰਹੇ ਹਾਂ ਉਹਨਾਂ ਨੂੰ ਛੱਡ ਦਿਓ ਜਿਹੜੇ ਜਜ਼ਬਾਤ ਥੱਲੇ ਆ ਗਏ, 34 ਸਾਲ ਹੋ ਗਏ, ਆਪਣੇ ਘਰ ਨਹੀਂ ਆ ਸਕੇ। ਅਸੀਂ ਤਾਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ, ਹਿਊਮਨ ਰਾਈਟਸ ਦੀ। ਅਸੀਂ ਸੁਲੀ ਲਾਈ ਕਰ ਰਹੇ ਹਾਂ। NSA ਦੇ ਅਸੀਂ ਖਿਲਾਫ ਹੈ, NSA ਨਹੀਂ ਲੱਗਣਾ ਚਾਹੀਦਾ। ਮੈਂ ਵੀ ਚਾਹਣਾ ਕਿ ਆਪਣੇ ਭਾਈ ਸਾਹਿਬ ਨੂੰ ਉੱਥੇ ਡਿਬਰੂਗੜ੍ਹ ਨਹੀਂ ਰੱਖਣਾ ਚਾਹੀਦਾ, ਪੰਜਾਬ 'ਚ ਲਾ ਕੇ ਰੱਖਣਾ ਚਾਹੀਦਾ ਰਾਦਰ then ਬਾਹਰ। ਅਸੀਂ ਖਿਲਾਫ ਹੈ ਸਾਰੇ ਦੇ, NSA ਦੇ ਵੀ ਖਿਲਾਫ ਹੈ। ਪਰ ਜਿਹੜਾ ਬੰਦਾ 1 ਸਾਲ ਨਹੀਂ ਟੱਪ ਸਕਦਾ ਜੇਲ੍ਹ 'ਚ, ਤੇ ਕੌਮ ਦੀ ਕਿਵੇਂ ਲੜਾਈ ਲੜੂ? ਆਹ ਅਕਾਲੀ ਵਰਕਰ ਇੱਥੇ ਹੋਣੇ ਆ ਜਿਨ੍ਹਾਂ ਨੇ ਜੇਲ੍ਹ ਕੱਟੀ ਹੋਣੀ ਹੈ, ਤੁਹਾਡੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੇ ਜੇਲ੍ਹ ਕੱਟੀ ਹੋਣੀ ਹੈ। ਕੋਈ ਹੈ ਜਿਹਦੇ ਬਜ਼ੁਰਗ ਨੇ? ਜਥੇਦਾਰ ਜੀ, ਤੁਸੀਂ ਦੱਸੋ, ਜਦੋਂ ਤੁਹਾਨੂੰ ਆਪਾਂ ਮੋਰਚੇ ਲਾਉਂਦੇ ਸੀ, ਤੁਹਾਨੂੰ ਪਤਾ ਸੀ ਕਿ 10 ਸਾਲ ਬਾਅਦ ਜਾਣਾ ਕਿ 2 ਸਾਲ ਬਾਅਦ ਜਾਣਾ? ਆਪਾਂ ਨੂੰ ਪਤਾ ਸੀ ਕਿ ਹੁਣ ਚੱਲੇ ਆ ਕੌਮ ਵਾਸਤੇ, ਕਿਸਾਨੀ ਵਾਸਤੇ, ਖਾਲਸਾ ਪੰਥ ਦੀ ਲੜਾਈ ਲੜਨ ਚੱਲੇ ਆ, ਭਾਵੇਂ 5 ਸਾਲ ਰੱਖ ਲੈਣ। ਆਪਾਂ ਤਾਂ ਨਹੀਂ ਪੁਲਿਸ ਦੇਖ ਕੇ ਭੱਜੇ ਸੀ, ਆਪਾਂ ਤਾਂ ਨਹੀਂ ਲੁੱਕ ਕੇ ਗੱਡੀਆਂ 'ਚ ਫਰਾਰ ਹੋ ਗਏ ਸੀ। ਇੱਕ ਪਾਸੇ ਤੁਸੀਂ ਨਾਰਾ ਦੇ ਦਿੰਦੇ ਆ ਖਾਲਿਸਤਾਨ ਦਾ ਨਾਰਾ ਦੇ ਦਿੰਦੇ ਆ, ਅਸੀਂ ਲੜਾਈ ਲੜਨੀ ਹੈ, ਦੂਜੇ ਪਾਸੇ ਜਦੋਂ ਪੁਲਿਸ ਆ ਜੇ ਤੇ ਆਪਾਂ ਤਿੱਤਰ ਹੋ ਜਾਂਦੇ ਆ। ਅਕਾਲੀ ਦਲ ਉਹ ਵਰਕਰ ਆ ਬੈਠੇ ਬਜ਼ੁਰਗ, ਜਿਨ੍ਹਾਂ ਨੇ ਨਾ ਪੁਲਿਸ ਭਾਵੇਂ ਆ ਜੇ, ਫੌਜ ਆ ਜਾਂਦੀ, ਅੱਗੇ ਖੜ ਗਏ ਸੀ, ਲੈ ਜਾਓ ਸਾਨੂੰ। ਬਾਦਲ ਸਾਹਿਬ ਨੂੰ, ਬਾਦਲ ਸਾਹਿਬ ਆਪ ਥਾਣੇ ਜਾਂਦੇ ਸੀ, ਲਓ ਮੈਨੂੰ ਫੜੋ। ਮੈਂ ਸਵਾਲ ਹੈ ਕਿ ਆਪਾਂ ਕਿਹੋ ਜਿਹੀ ਲੀਡਰਸ਼ਿਪ ਚਾਹੁੰਦੇ ਆ? ਪੰਜਾਬ ਨੂੰ ਬਚਾਉਣੀ ਵਾਲੀ ਲੀਡਰਸ਼ਿਪ ਕਿ ਪੰਜਾਬ ਨੂੰ ਮਰਵਾਉਣ ਵਾਲੀ ਲੀਡਰਸ਼ਿਪ? ਕੀ ਤੁਸੀਂ ਆਪਣੇ ਮੁੰਡਿਆਂ ਨੂੰ ਮਰਵਾਉਣਾ ਚਾਹੁੰਦੇ ਹੋ? ਆਪਣੇ ਪੰਜਾਬ ਦਾ ਜਿਹੜਾ ਉਹ 15 ਸਾਲ ਖਰਾਬ ਹੋਏ, ਇੰਨੇ ਬੱਚੇ ਮਾਰ ਦਿੱਤੇ ਗਏ, ਐਜਾ ਨੁਕਸਾਨ ਹੋਇਆ, ਕੋਈ ਘਰੇ ਨਹੀਂ ਨਿਕਲ ਸਕਦਾ। ਕੀ ਤੁਸੀਂ ਉਹ ਜਿਹਾ ਮਾਹੌਲ ਚਾਹੁੰਦੇ ਹੋ? ਉਹ ਜਿਹੀ ਲੀਡਰਸ਼ਿਪ ਚਾਹੁੰਦੇ ਹੋ? ਸਿਆਣੀ ਲੀਡਰਸ਼ਿਪ ਉਹ ਹੁੰਦੀ ਹੈ ਜਿਹੜੀ ਆਪਣੇ ਸੂਬੇ ਨੂੰ, ਆਪਣੀ ਕੌਮ ਨੂੰ, ਆਪਣੇ ਲੋਕਾਂ ਨੂੰ ਬਚਾਏ, ਤਰੱਕੀ ਤੇ ਲੈ ਕੇ ਜਾਏ, ਡਿਵੈਲਪਮੈਂਟ ਤੇ ਲੈ ਕੇ ਜਾਏ, ਅੱਗੇ ਇੱਥੇ ਡਿਵੈਲਪ ਕਰੇ ਸੂਬੇ ਨੂੰ। ਐ ਨਹੀਂ ਹੈ ਕਿ ਆਪਾਂ ਆਹ ਕਰ ਦਿਓ, ਉਹ ਕਰ ਦਿਓ। ਤੁਹਾਡੇ ਸਾਹਮਣੇ ਹੀ ਹੈ ਇਜ਼ਰਾਈਲ ਆ ਪੈਲਸਟੀਨ ਚ ਕੀ ਹੋਇਆ, ਪੈਲਸਟੀਨ ਚ ਕੀ ਹੋਇਆ? ਜਿਹੜੀ ਉਹਨਾਂ ਦੀ ਖਾੜਕੂ ਆਰਗੇਨਾਈਜੇਸ਼ਨ ਹੈ ਹਮਾਸ, ਉਹਨਾਂ ਨੂੰ ਕੀ ਲੋੜ ਸੀ ਇਜ਼ਰਾਈਲ ਨਾਲ ਪੰਗਾ ਲੈਣ ਦੀ? ਉਹ ਗਏ, 200 ਇਜ਼ਰਾਈਲ ਦੇ ਮਾਰੇ। ਹੁਣ ਹੋਇਆ ਕੀ ਹੈ? ਉਹ ਤਾਂ ਛੁਪ ਕੇ ਭੱਜ ਗਏ ਤੇ ਸਾਰੇ ਲੋਕ ਲੱਖਾਂ ਮਾਰਤੇ।
ਆਹ ਲੋਕ ਨਹੀਂ ਖੜਦੇ, ਆਹ ਤਾਂ ਮਰਵਾਉਣ ਤੇ ਲੱਗੇ ਆ। ਇਸ ਕਰਕੇ ਸੋਚੋ ਕਿ ਪੰਜਾਬ ਨੂੰ, ਖਾਲਸਾ ਪੰਥ ਨੂੰ ਕੀ ਚਾਹੀਦਾ ਹੈ। ਮੈਂ ਕਿਸੇ ਦੇ ਖਿਲਾਫ ਨਹੀਂ ਹੈ, ਧਰਮ ਦਾ ਪ੍ਰਚਾਰ ਕਰੋ, ਮੈਂ ਸਤਿਕਾਰ ਕਰੂੰਗਾ, ਮੈਂ ਅੱਗੇ ਹੋ ਕੇ ਰਿਸੀਵ ਕਰੂੰਗਾ, ਮੈਂ ਆਪ ਇਨਵਾਈਟ ਕਰੂੰਗਾ। ਪਰ ਜਦੋਂ ਇੱਕ ਪਾਸੇ ਕਹਿੰਦੇ ਹੋ ਅਸੀਂ ਨਾ ਦੇਸ਼ ਦੀ ਕਨਸਟੀਟਿਊਸ਼ਨ ਮੰਨਦੇ ਆ, ਮੈਂ ਜ਼ਿੰਦਗੀ 'ਚ ਸਿਆਸਤ ਨਹੀਂ ਆਉਣਾ, ਪਤਾ ਨਹੀਂ ਕਿਵੇਂ ਹੁਕਮ ਕਿੱਥੋਂ ਆਇਆ ਤੇ ਸਿੱਧੇ ਕਹਿੰਦੇ ਜੋ ਅਕਾਲੀ ਦਲ ਦੀ ਚੜ੍ਹਤ ਹੋ ਰਹੀ ਹੈ, ਉਹ ਕਹਿੰਦੇ ਅਕਾਲੀ ਦਲ ਦੀ ਚੜ੍ਹਤ ਨੂੰ ਰੋਕਣ ਵਾਸਤੇ ਭੇਜ ਦਿਓ ਆਪਣੀ ਸਕੱਡ ਮਸਾਈਲ। ਤੇ ਉਹਦੇ ਬਾਅਦ ਉਹਨਾਂ ਦਾ ਬਿਆਨ ਦੇਖ ਲਓ, ਨਾ ਕਾਂਗਰਸ ਦੇ ਖਿਲਾਫ, ਨਾ ਬੀਜੇਪੀ, ਨਾ ਕਿਸੇ ਦੇ ਖਿਲਾਫ ਬਿਆਨ ਹੋਊਗਾ, ਅਕਾਲੀ ਦਲ ਦੇ ਖਿਲਾਫ। ਕਿਉਂਕਿ ਇਹਨਾਂ ਸਾਰੀਆਂ ਪਾਰਟੀਆਂ ਨੂੰ ਪਤਾ ਹੈ, ਸਾਰੀਆਂ ਪਾਰਟੀਆਂ ਨੂੰ ਪਤਾ ਹੈ Akali Dal Punjab ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ। ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਨੁਕਸਾਨ ਕੀ ਹੋਇਆ ਤੁਹਾਨੂੰ ਦੱਸਦਾ ਹੈ। ਆ ਆਰਐਸਐਸ ਨੇ ਹੁਣ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹ ਕਾਬਜ ਹੋ ਗਏ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਅਲੱਗ ਹਰਿਆਣੇ ਦੀ ਬਣਾਤੀ ਹੈ। ਫਿਰ ਕਦੋਂ ਜਾਗੋਗੇ? ਜਦੋਂ ਤੁਹਾਡੇ ਉੱਤੋਂ ਦੀ ਆ ਗਏ, ਤੁਹਾਨੂੰ ਘੜੀਸ ਲਿਆ। ਹੁਣ ਤੁਸੀਂ ਚਾਹੁੰਦੇ ਕਿ ਆਰਐਸਐਸ ਡਿਸਾਈਡ ਕਰੇ ਕਿ ਆਪਣੀ ਅਰਦਾਸ ਕਿਵੇਂ ਕਰੀਦੀ ਹੈ? ਮੈਂ ਅੱਜ ਸਵਾਲ ਮੈਂ ਤੁਹਾਡਾ ਚਾਹੁੰਦਾ, ਜਜ਼ਬਾਤੀ ਨਹੀਂ ਹੋਣਾ। ਆਪਾਂ ਆਪਣਾ ਪੰਜਾਬ ਨੂੰ ਨਹੀਂ ਮਰਵਾਉਣਾ, ਆਪਣੇ ਮੁੰਡਿਆਂ ਨੂੰ ਨਹੀਂ ਮਰਵਾਉਣਾ। ਆਪਣਾ ਪੰਜਾਬ ਘਰ ਹੈ। ਕੀ ਆਪਾਂ ਇੱਥੋਂ ਹੋਰ ਕਿਤੇ ਸੂਬੇ ਜਾ ਕੇ ਰਹਿ ਸਕਦੇ ਹਾਂ? ਤੁਸੀਂ ਦੇਖੋ ਜਿੰਨੇ ਪੰਜਾਬ ਦੇ ਲੋਕ ਇੱਥੇ ਆਪਣੇ ਸਿੱਖ ਭੈਣ ਭਰਾ, ਮਹਾਰਾਸ਼ਟਰ ਚਲੇ ਜਾਓ, ਯੂਪੀ ਚਲੇ ਜਾਓ, ਕਰੋੜ ਬੰਦੇ ਰਹਿੰਦੇ ਆਪਣੇ ਸਿੱਖ ਭੈਣ ਭਰਾ, ਉਹਨਾਂ ਦਾ ਕੀ ਹੋਊਗਾ? ਇਸ ਕਰਕੇ ਬਚੋ, ਆਪਾਂ ਬੁਰਾ ਦੌਰ ਦੇਖਿਆ, ਗੱਲਾਂ 'ਚ ਨਾ ਆਓ। ਜਜ਼ਬਾਤ ਭੜਕਾਉਣੇ ਬੜੇ ਸੌਖੇ ਐ, ਠੰਡੇ ਕਰਨੇ ਔਖੇ ਐ। ਭੜਕਾ ਕੇ ਚਲੇ ਜਾਂਦੇ ਐ, ਲੋਕੀ ਮਰ ਜਾਂਦੇ ਐ ਤੇ ਫਿਰ ਹਾਲਾਤ ਕੀ ਵਿਗੜ ਜਾਂਦੇ ਐ। ਮੈਂ ਇਸ ਗੱਲ ਦਾ ਬੜਾ ਕਲੀਅਰ ਹਾਂ ਐਜ਼ Akali Dal ਪ੍ਰੈਜ਼ੀਡੈਂਟ, ਪੰਜਾਬ ਤਾਂ ਤਰੱਕੀ ਕਰੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ। ਆਪਣੇ ਗੁਰੂਆਂ ਨੇ ਆਪਾਂ ਨੂੰ ਦੱਸਿਆ ਹੈ। ਦੇਖੋ ਆਪਣੇ ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕਰਤਾ। ਇਹ ਤੋਂ ਵੱਡੀ ਸੈਕੂਲਰ ਗੱਲ ਕੀ ਹੋ ਸਕਦੀ ਹੈ?